ਸ਼ਿਵ ਮੰਦਿਰ ਸਰਹੰਦ ਵਿਖੇ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਪ੍ਰਧਾਨ ਅਰੁਣ ਸੂਰੀ ਦੀ ਅਗਵਾਈ ਵਿੱਚ ਮੀਟਿੰਗ ਹੋਈ। ਮੀਟਿੰਗ ਵਿੱਚ ਅਮਰਨਾਥ ਦੀ ਉਨੱਤੀ ਜੂਨ ਨੂੰ ਸ਼ੁਰੂ ਹੋਣ ਵਾਲੀ ਯਾਤਰਾ ਅਤੇ ਬਾਲਟਨ ਅਮਰਨਾਥ ਸ਼ਰਧਾਲੂਆਂ ਲਈ ਲੰਗਰ ਦੇ ਪ੍ਰਬੰਧਾਂ ਨੂੰ ਲੈ ਕੇ ਵਿਚਾਰਾਂ ਕੀਤੀਆਂ ਤੇ ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਇਸ ਮੌਕੇ ਤੇ ਪ੍ਰਧਾਨ ਅਰੁਣ ਸੂਰੀ ਤੇ ਗੁਲਸ਼ਨ ਰਾਏ ਬੌਬੀ ਅਤੇ ਦਵਿੰਦਰ ਭੱਟ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਅਠਾਈਵਾਂ ਬਾਲਟਨ ਅਮਰਨਾਥ ਵਿਖੇ ਭੰਡਾਰਾ ਲਗਾਇਆ ਜਾਂਦਾ ਹੈ ਤੇ ਇਸ ਵਾਰ ਵੀ ਵੀਹ ਜੂਨ ਨੂੰ ਸ਼ਹਿਰ ਵਿੱਚ ਜਿਹੜਾ ਕਿ ਸ਼ੋਭਾ ਯਾਤਰਾ ਕੱਢੀ ਜਾਵੇਗੀ ਅਤੇ ਭੰਡਾਰੇ ਦੇ ਪ੍ਰਬੰਧ ਲਈ ਸਮੱਗਰੀ ਅਮਰਨਾਥ ਲਈ ਰਵਾਨਾ ਹੋਵੇਗਾ। ਉਹਨਾਂ ਨੇ ਦੱਸਿਆ ਕਿ ਅਮਰਨਾਥ ਵਿਖੇ ਸ਼ਰਧਾਲੂਆਂ ਲਈ ਦੇਸੀ ਘਿਓ ਦਾ ਲੰਗਰ ਉੱਥੇ ਲਗਾਇਆ ਜਾਂਦਾ ਹੈ ਤੇ ਨਾਲ ਹੀ ਸ਼ਰਧਾਲੂਆਂ ਦੇ ਰਹਿਣ ਦੇ ਨਾਲ-ਨਾਲ ਮੈਡੀਕਲ ਕੈਂਪ ਵੀ ਲਗਾਏ ਜਾਂਦੇ।
सुखदेव जी से निवेदन है, वो भी आगे आए।
बहुत ही खुशी की बात है, हमारे संत शहर पंजाब से प्रत्येक वर्ष अट्ठाईस बरस से श्री अमरनाथ भवानी सेवा दल की तरफ से अमरनाथ में भंडारा लगता है। मैं आप सबको बहुत बहुत शुभकामनाएं, आशीर्वाद करता हूँ और भगवान भोलेनाथ से यही प्रार्थना करता हूँ कि आपके सभी मेंबरों के ऊपर ऐसे आशीर्वाद प्यार बना रहे और ऐसी समाज को धर्म से जोड़े और उनका कल्याण हो। हर हर महादेव।
ਅੱਜ ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ, ਕਿੱਥੋਂ ਕਿੱਥੋਂ ਬੰਦੇ ਆਏ?
बोलिए शंकर भगवान की जय। श्री अमरनाथ बर्फानी सेवा दल की ओर से ये आज अट्ठाईसवां भंडारा जो पंचतरणी और बालटाल में श्री अमरनाथ यात्रा के दौरान लगाया जाता है, उसके उपलक्ष्य में सभी ब्रांचेस के साथ यहाँ पर मीटिंग हुई। मीटिंग में यहाँ पर बसी पठाना, समराला, लुधियाना, अखौड़, देवीपुर और जींद और और अन्य ब्रांचेस यहाँ पर उपस्थित हुई और उनके साथ सलाह मशवरा किया गया कि किस प्रकार भंडारे को अच्छी तरीके से आयोजन करने में में सलाह मशवरा किया गया। बड़ी खुशी की बात है कि सभी ने अपने अपने सुझाव दिए और इसके उपलक्ष्य में बीस जून को जो हमारा पहला राउंड है, श्री अरुण सूरी जी की अध्यक्षता में भंडारे के रूप में, शोभा यात्रा के रूप में यहाँ नगर में से नगर कीर्तन निकालते हुए रवाना होगा और दूसरा जत्था जो बारह तारीख को वो मेरी अध्यक्षता में जाएगा और तीसरा जत्था लगभग लास्ट में पच्चीस और अट्ठाईस तारीख के लगभग जुलाई के लगभग जाएगा। ये पचास दिन की यात्रा है। इसको इसी प्रकार तीन चरणों में डिवाइड किया गया है और वहाँ पर यात्रियों के खाने पीने के साथ उनके रहने की व्यवस्था, उनके मेडिकल फैसिलिटीज़ और अन्य सुविधाएं जो एक यात्री को चाहिए वो वहाँ पर हमारे भंडारे में, चाहे वो पंचतरणी में हो, चाहे वो बालटाल में हो, वो वहाँ पर मुहैया करवाई जाएगी। मैं सभी ए, शिव भक्तों से निवेदन करूंगा कि इस यात्रा में आप बेखौफ होकर वहां पर पहुंचें और भोलेनाथ बाबा के दर्शन करें। उनका आशीर्वाद आप पर हमेशा बना रहेगा। भोले बाबा की जय।
ਜੀ, ਕਿੰਨਵਾਂ ਭੰਡਾਰਾ ਇਹ ਤੇ ਕਦੋਂ ਰਵਾਨਾ ਹੋਣਾ?
ਬੋਲ ਸ਼ੰਕਰ ਭਗਵਾਨ ਕੀ ਜੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਪਿਛਲੇ ਅਠਾਈ ਸਾਲਾਂ ਤੋਂ ਸਰਹੰਦ ਤੋਂ ਇਹ ਭੰਡਾਰਾ ਜਿਹੜਾ ਹੈ ਲਗਾਤਾਰ ਲੜੀਵਾਰ ਅਸੀਂ ਅਮਰਨਾਥ ਦੀ ਯਾਤਰਾ ਵਿੱਚ ਲੈ ਕੇ ਜਾ ਰਹੇ ਹਾਂ। ਇਸ ਵਾਰ ਇਹ ਜਿਹੜਾ ਭੰਡਾਰਾ ਹੈ, ਅਠਾਈਵਾਂ ਵਾਰਸ਼ਿਕ ਭੰਡਾਰਾ, ਸਾਰੇ ਸ਼ਹਿਰ ਵਾਸੀਆਂ ਦੇ ਔਰ ਸਾਰੀ ਸਾਡੀ ਬ੍ਰਾਂਚਿਸ ਨੇ ਉਹਨਾਂ ਦੇ ਸਹਿਯੋਗ ਨਾਲ ਲਿਜਾਇਆ ਜਾ ਰਿਹਾ ਹੈ। ਇਹ ਯਾਤਰਾ ਜਿਹੜੀ ਹੈ ਐਤਕੀ ਉਨੱਤੀ ਜੂਨ ਤੋਂ ਲੈ ਕੇ ਉੱਨੀ ਅਗਸਤ ਤੱਕ ਚੱਲੇਗੀ। ਇਹ ਭੰਡਾਰਾ ਸਰਹੰਦ ਤੋਂ ਅਸੀਂ ਵੀਹ ਤਰੀਕ ਨੂੰ ਰਵਾਨਾ ਕਰਾਂਗੇ। ਤੁਹਾਡਾ ਸਾਰਿਆਂ ਦਾ ਸਹਿਯੋਗ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਸ ਭੰਡਾਰੇ ਨੂੰ ਮਿਲ ਰਿਹਾ ਹੈ। ਬਹੁਤ ਵਧੀਆ ਉਮੀਦ ਨਾਲ ਸਾਨੂੰ ਇਹ ਜਿਹੜੀ ਹੈ ਕਲੈਕਸ਼ਨ ਵੀ ਹੋ ਰਹੀ ਹੈ ਔਰ ਸਮਾਨ ਸਮੱਗਰੀ ਜਿਹੜੀ ਸਾਨੂੰ ਰਾਸ਼ਨ ਸਮੱਗਰੀ ਇਕੱਠੀ ਹੁੰਦੀ ਹੈ, ਉਹ ਵੀ ਹੋ ਰਹੀ ਹੈ। ਸਾਰੀਆਂ ਬ੍ਰਾਂਚਾਂ 'ਚ ਵੀ ਬਹੁਤ ਵੱਡਾ ਉਤਸ਼ਾਹ ਹੈ, ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਮਿਲ ਰਿਹਾ ਹੈ। ਮੈਂ ਆਪਣੇ ਸਰਹੰਦ ਭੰਡਾਰੇ ਵੱਲੋਂ ਇਹ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਆਪਣਾ ਜਿਹੜਾ ਯੋਗਦਾਨ ਹੈ ਸਰਹੰਦ ਭੰਡਾਰੇ ਨੂੰ ਦਿੱਤਾ ਜਾਵੇ, ਤਾਂ ਜੋ ਅਸੀਂ ਜਿੱਥੇ ਉਹ ਸਾਨੂੰ ਸੇਵਾ ਦਾ ਮੌਕਾ ਮਿਲਦਾ ਹੈ, ਅਸੀਂ ਜਾ ਕੇ ਸਾਰੇ ਭਗਤਾਂ ਦੀ ਸੇਵਾ ਕਰ ਸਕੀਏ। ਲੰਗਰ ਵੱਲੋਂ ਖਾਲੀ ਇਹ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੰਗਰ ਹੀ ਲਾਉਂਦੇ ਹਾਂ, ਲੋਕਾਂ ਲਈ ਮੈਡੀਕਲ ਸੁਵਿਧਾ ਵੀ ਇੱਕ ਜਿਹੜੀ ਆ ਉੱਥੇ ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਆਪਣੇ ਭੰਡਾਰੇ ਵੱਲੋਂ ਮੈਡੀਕਲ ਸੁਵਿਧਾ, ਉੱਥੋਂ ਦੇ ਰਹਿਣ ਸਹਿਣ ਦੀ ਕੰਬੀਨੇਸ਼ਨ ਜਿਹੜੀ ਅਸੀਂ ਲੋਕਾਂ ਨੂੰ ਫ੍ਰੀ ਪ੍ਰੋਵਾਈਡ ਕਰਦੇ ਹਾਂ। ਇਹ ਭੰਡਾਰਾ ਜਿਹੜਾ ਸਾਡਾ ਦੇਸੀ ਘਿਓ ਦਾ ਭੰਡਾਰਾ ਸਾਡੇ ਸ਼ਹਿਰ ਵੱਲੋਂ ਲੱਗਦਾ ਹੈ। ਮੈਂ ਸਾਰੀਆਂ ਬ੍ਰਾਂਚਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇਸ ਬਾਰੇ ਜਿਹੜੀ ਯਾਤਰਾ ਹੈ, ਲਗਭਗ ਪੰਜਾਹ ਦਿਨ ਦੀ ਇਹ ਯਾਤਰਾ ਜਿਹੜੀ ਹੈ ਚੱਲਣੀ ਹੈ ਔਰ ਤੁਸੀਂ ਸਾਰਿਆਂ ਨੇ ਇਸ ਯਾਤਰਾ ਵਿੱਚ ਜ਼ਰੂਰ ਪਹੁੰਚਣਾ ਹੈ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ, ਜਿੱਥੇ ਸਾਡੀ ਅੱਜ ਇਹ ਮੀਟਿੰਗ ਹੋਈ ਹੈ। ਮੈਂ ਆਪਣੇ ਸ਼ਹਿਰ ਵੱਲੋਂ ਸਾਰੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਕਿੰਨੇ ਕਿੰਨੇ ਕਾਫਲੇ ਜਾਣਗੇ ਇੱਥੋਂ ਸਰਹੰਦ?
ਸਰਹੰਦ ਤੋਂ ਇਹ ਕਾਫਲਾ ਜਿਹੜਾ ਹੈ ਵੀਹ ਤਰੀਕ ਨੂੰ ਪ੍ਰੋਪਰ ਜਿਹੜਾ ਪ੍ਰੋਪਰ ਪੂਰਨ ਰੂਪ ਵਿੱਚ ਇੱਕ ਵਾਰੀ ਕੱਢਿਆ ਜਾਏਗਾ। ਅਸੀਂ ਵੀਹ ਤਰੀਕ ਨੂੰ ਸਵੇਰੇ ਤੋਂ ਗਿਆਰਾਂ ਵਜੇ ਸ਼ੋਭਾ ਯਾਤਰਾ ਦੇ ਰੂਪ ਵਿੱਚ ਭੰਡਾਰੇ ਨੂੰ ਰਵਾਨਗੀ ਦੇਵਾਂਗੇ। ਸਾਰਾ ਸ਼ਹਿਰ ਜਿਹੜਾ ਹੈ ਇਸ ਭੰਡਾਰੇ ਨੂੰ ਯੋਗਦਾਨ ਦਿੰਦਾ ਹੈ ਔਰ ਨਾਲ ਸਾਡੀ ਸ਼ੋਭਾ ਯਾਤਰਾ ਵਿੱਚ ਸਾਡਾ ਯੋਗਦਾਨ ਬਣਦਾ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰੇ ਤੋਂ ਵੱਧ ਤੋਂ ਵੱਧ ਬੰਦੇ ਇਸ ਸ਼ੋਭਾ ਯਾਤਰਾ ਵਿੱਚ ਹਿੱਸਾ ਲੈਣ, ਤਾਂ ਜੋ ਵਧੀਆ ਤਰੀਕੇ ਨਾਲ ਅਸੀਂ ਇਹ ਭੰਡਾਰਾ ਅਮਰਨਾਥ ਲਈ ਰਵਾਨਾ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਨੂੰ ਆਪਣੇ ਸਰਹੰਦ ਦੀ ਸੰਸਥਾ ਤੇ ਬਹੁਤ ਮਾਣ ਹੈ, ਜਿਹਨੇ ਦੂਰ ਦੂਰ ਅਲੱਗ-ਅਲੱਗ ਜ਼ਿਲ੍ਹਿਆਂ 'ਚ ਰਹਿੰਦੇ ਔਰ ਕਈ ਸਟੇਟਾਂ ਤੋਂ ਆਏ ਸ਼ਿਵ ਭਗਤਾਂ ਦੇ ਉਰੇ ਹੀ ਦਰਸ਼ਨ ਕਰਾਏ। ਇਹ ਬਹੁਤ ਪ੍ਰਾਊਡ ਦੀ ਗੱਲ ਹੈ। ਜਾ ਕੇ ਬਾਲਟਾਲ ਭੰਡਾਰਾ ਲੱਗਦਾ ਹੈ, ਪੂਰੇ ਦੇਸ਼ ਦੇ ਵਿੱਚੋਂ ਸੰਸਥਾਵਾਂ ਬ੍ਰਾਂਚਾਂ ਖੁੱਲ੍ਹੀਆਂ ਹੋਈਆਂ, ਸਰਹੰਦ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਬੋਲੋ ਸ਼ੰਕਰ ਭਗਵਾਨ ਕੀ।